ਸਤਿ ਸ਼੍ਰੀ ਅਕਾਲ ਦੋਸਤੋ, ਉੱਘੇ punjabi ਗਾਇਕ ਅਤੇ ਫਿਲਮ ਅਦਾਕਾਰ ਰਵਿੰਦਰ ਗਰੇਵਾਲ ਦੀ ਧੀ ਸੁਖਮਨੀ ਕੌਰ ਗਰੇਵਾਲ ਦਾ ਵਿਆਹ punjabi ਸਿੰਗਰ ਹਿੰਮਤ ਸੰਧੂ ਦੇ ਨਾਲ ਕੱਲ੍ਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੋਇਆ, ਜਿੱਥੇ ਕਿ ਉਹਨਾਂ ਨੇ ਚਾਰ ਲਾਵਾਂ ਲਈਆਂ ਤੇ ਇਹ ਚਾਰ ਲਾਵਾਂ ਭਾਈ ਜੋਗਿੰਦਰ ਸਿੰਘ ਰਿਆੜ ਨੇ ਪੜ੍ਹੀਆਂ ਤੇ ਇਸ ਮੌਕੇ ਸਾਰਾ ਪਰਿਵਾਰ ਉੱਥੇ ਹਾਜ਼ਰ ਸੀ। ਤੇ ਇਸ ਤੋਂ ਬਾਅਦ ਕਾਫੀ ਜ਼ਿਆਦਾ ਵੱਡੀਆਂ ਵੱਡੀਆਂ ਸ਼ਖਸੀਅਤਾਂ ਵੀ ਇਸ ਵਿਆਹ ਦੇ ਵਿੱਚ ਪਹੁੰਚੀਆਂ ਅਤੇ punjabi ਸੰਗੀਤ ਅਤੇ ਫਿਲਮੀ ਜਗਤ ਤੋਂ ਵੀ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ, ਜਿੱਥੇ ਕਿ ਹਰਭਜਨ ਮਾਨ ਨੇ ਵੀ ਸਟੇਜ 'ਤੇ ਰੌਣਕ ਲਾਈ। ਇਸ ਤੋਂ ਇਲਾਵਾ ਗੁਰਇਕਬਾਲ ਸੁਰਾਪੁਰੀ ਅਤੇ ਹੋਰ ਵੀ ਕਾਫੀ ਪ੍ਰਸਿੱਧ ਗਾਇਕ ਇਸ ਮੌਕੇ ਪਹੁੰਚੇ। ਇਸ ਮੌਕੇ ਅਰਜਨ ਢਿੱਲੋਂ ਨੇ ਵੀ ਹਿੰਮਤ ਸੰਧੂ ਦੇ ਨਾਲ ਆਪਣੀ ਯਾਰੀ ਨਿਭਾਈ ਅਤੇ ਸਟੇਜ ਦੇ ਉੱਪਰ ਉਹਨਾਂ ਦੀ ਖੁਸ਼ੀ ਦੇ ਵਿੱਚ ਗੀਤ ਗਾਏ। ਅਤੇ ਦੱਸ ਦਈਏ ਕਿ ਇਸ ਮੌਕੇ ਜਦੋਂ ਡੋਲੀ ਤੁਰੀ ਤਾਂ ਰਵਿੰਦਰ ਗਰੇਵਾਲ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਏ, ਜੋ ਕਿ ਤੁਸੀਂ ਆਪਣੀ ਸਕਰੀਨ 'ਤੇ ਵੀ ਦੇਖ ਰਹੇ ਹੋ। ਇਸ ਮੌਕੇ ਸੁਖਮਨੀ ਕੌਰ ਗਰੇਵਾਲ ਵੀ ਕਾਫੀ ਜ਼ਿਆਦਾ ਭਾਵੁਕ ਹਨ, ਹੋਰ ਰਿਸ਼ਤੇਦਾਰ ਵੀ ਕਾਫੀ ਭਾਵੁਕ ਹਨ ਅਤੇ ਸੁਖਮਨੀ ਕੌਰ ਗਰੇਵਾਲ ਦੀ ਮਾਤਾ ਅਤੇ ਰਵਿੰਦਰ ਗਰੇਵਾਲ ਦੀ ਧਰਮ ਪਤਨੀ ਵੀ ਇਸ ਮੌਕੇ ਕਾਫੀ ਜ਼ਿਆਦਾ ਭਾਵੁਕ ਸਨ। ਤੁਸੀਂ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ ਉਹਨਾਂ ਦੇ ਮਾਤਾ, ਜਿਨ੍ਹਾਂ ਨੇ ਕਿ ਹੱਥਾਂ ਦੇ ਵਿੱਚ ਡੱਬਾ ਫੜਿਆ ਹੋਇਆ, ਕਾਫੀ ਜ਼ਿਆਦਾ ਭਾਵੁਕ ਹਨ। ਆਓ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਵਿਆਹ ਦੀਆਂ ਕੁਝ ਖਾਸ ਝਲਕਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਨਵੀਂ ਵਿਆਹੀ ਜੋੜੀ ਨੂੰ ਜ਼ਰੂਰ ਮੁਬਾਰਕਬਾਦ, ਕੰਗ੍ਰੈਚੁਲੇਸ਼ਨਸ ਕਰਨਾ।
ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ। ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ। ਜੀ ਕਰਦਾ ਅੱਜ ਸਾਰੀ ਧਰਤੀ ਭਾਲਾਂ ਵਿੱਚ ਖਲਾਵੇ। ਮੈਂ ਜੀ ਕਰਦਾ ਅੱਜ ਸਾਰੀ ਧਰਤੀ ਭਾਲਾਂ ਵਿੱਚ।
ਕਲਾ ਦੇ ਬਾਹੀ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜਾ ਵੇ, ਬਾਹੀ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜਾ ਤੇ ਤਲੀਏ ਲਾ ਦੇ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ, ਮੈਂ ਵਹੁਟੀ ਬਣ ਬਣ ਬਹਿੰਦੀ, ਮੈਂ ਵਹੁਟੀ ਬਣ ਬਣ ਬਹਿੰਦੀ, ਮੈਂ ਵਹੁਟੀ ਬਣ ਬਣ ਬਹਿੰਦੀ। ਤੈਨੂੰ ਤੱਕ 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 ਜੀ ਲਾਵੇ, ਮੇਰੀ ਉਮਰ ਤੈਨੂੰ ਤੱਕ ਜਾਵੇ। ਤੈਨੂੰ ਤੱਕ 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 ਜੀ ਲਾਵੇ, ਮੇਰੀ ਉਮਰ ਤੈਨੂੰ ਤੱਕ ਜਾਵੇ। ਤੈਨੂੰ ਘੁੱਟ ਘੁੱਟ ਕਰਕੇ ਪੀ ਲਾਂ ਨੀ, ਤੈਨੂੰ ਤੱਕਿਆ ਸਬਰ ਨਾ ਆਵੇ। ਤੈਨੂੰ ਘੁੱਟ ਘੁੱਟ ਕਰਕੇ ਪੀ ਲਾਂ ਨੀ, ਤੈਨੂੰ ਤੱਕਿਆ ਸਬਰ ਨਾ ਆਵੇ। ਅੱਜ ਇਹ ਦੁਨੀਆ ਸਾਰੀ ਹੋ ਲੱਗਦੀ ਪਿਆਰੀ ਪਿਆਰੀ ਜੀ, ਅੱਜ ਇਹ ਦੁਨੀਆ ਸਾਰੀ ਹੋ ਲੱਗਦੀ ਪਿਆਰੀ ਪਿਆਰੀ। ਤੇ ਚਾਰ ਚੁਫੇਰੇ, ਚਾਰ ਚੁਫੇਰੇ ਮੇਰੇ, ਚਾਰ ਚੁਫੇਰੇ ਮੇਰੇ, ਚਾਰ ਚੁਫੇਰੇ ਮੇਰੇ ਨੀ ਜਲਵੇ ਤੇਰੇ, ਤੇਰੇ ਨੀ ਜਲਵੇ ਤੇਰੇ, ਤੇਰੇ ਨੀ ਜਲਵੇ ਤੇਰੇ, ਤੇਰੇ ਨੀ ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ, ਨੀ ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ, ਨੀ ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ ਤੋੜੀ।
ਤੇ ਫੋਟੋ ਲਓ ਜੀ। ਸੋ ਬਹੁਤ ਮੁਬਾਰਕਾਂ ਜੀ। ਉਹ ਜਤਿੰਦਰ ਕਿੱਥੇ ਆ? ਸ਼ਗਨ ਤੇਰੀ ਪਿੰਡ ਚ ਓਏ। ਅੱਜ ਜ਼ਿੰਮੇਵਾਰੀ ਆ ਨਾ, ਵੈਸੇ ਤਾਂ ਲੈ ਕੇ ਜਾਈਦੇ ਆ। ਇੱਧਰ ਆ ਜਾ। ਹਾਂਜੀ। ਸਾਰਿਆਂ ਦੀ ਕਰਦੇ ਯਾਰ। ਇੱਥੇ।